ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ? ਅਸੀਂ ਬਿਲਕੁਲ ਠੀਕ ਹਾਂ ਤੇ ਤੁਸੀਂ ਸੁਣਾਓ ਕੀ ਹਾਲ ਚਾਲ ਹੈ? ਤੇ ਅੱਜ ਮੈਂ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦੱਸਿਆ ਸੀ ਕਿ ਆਪਾਂ ਬਹੁਤ ਲੰਬੇ ਸਫ਼ਰ ਤੇ ਜਾਣਾ, ਸੋ ਚੱਲੇ ਹਾਂ ਆਪਾਂ ਲੰਬੇ ਸਫ਼ਰ ਤੇ। ਟਾਈਮ ਹੋ ਗਿਆ ਦੋ ਵੱਜ ਗਏ, ਚਲੇ
ਚਲੋ, ਕੀ ਹੋ ਗਿਆ?
ਡੇਢ ਵੱਜ ਗਿਆ। ਆ ਵੀ ਚੱਕਣਾ, ਸੰਦੀਪ ਚੱਕ ਲਿਆਊਗੀ।
ਜਿਹੜਾ ਉਹ
ਭਾਰਾ ਹੈ, ਭਾਰਾ। ਉਹ ਲਾਈਟ ਬੰਦ ਕਰ ਦੇ ਉਹਦੀ।
ਹੂੰ
ਸੰਦੀਪ, ਆ ਚੱਕੀ ਡੱਬਾ ਜਿਹਾ ਇੱਕ ਆ ਰੱਖਿਆ ਬਾਹਰ। ਲਓ ਜੀ, ਹੁਣ ਆਪਣੀ ਹੋ ਗਈ ਤਿਆਰੀ, ਚਾਹ ਚੂ ਪੀ ਲਈ ਤੇ ਸਫ਼ਰ ਕਾਫੀ ਲੰਬਾ ਹੈਗਾ। ਤੇ ਲਓ ਸਾਨੂੰ ਸਮਾਨ ਦਿਖਾਉਣੀ ਆ, ਬਾਹਰ ਪੈਕ ਕੀਤਾ ਪਿਆ। ਲਓ ਬਈ, ਆਹ ਟਾਇਰ ਆਪਣਾ ਪੈਂਚਰ ਹੋ ਗਿਆ ਸੀਗਾ ਤੇ ਪੈਂਚਰ ਲਵਾ ਲਿਆ ਤੇ ਹੁਣ ਆਪਾਂ ਗੱਡੀ 'ਚ ਰੱਖ ਕੇ ਲੈ ਕੇ ਚੱਲਦੇ ਆਂ। ਆਹ ਲੈ ਫੜ, ਖੜੀ ਕਰ, ਬਣਾਈ ਵੀਡੀਓ ਸਾਡੀ, ਫੇਰ ਕਰੀਏ ਆਪਾਂ। ਆ ਜਾ।
ਜਵਾਕ ਕਿੰਨਾ ਖੇਡ ਲੈਂਦੇ ਸੀ।
ਆਹ ਅੱਗੇ ਐ ਖੇਡਾਂ ਖੇਡਦੇ ਹੁੰਦੇ ਸੀ।
ਆਏ ਕਰਕੇ ਡੰਡੇ।
ਓਏ ਹੋਏ, ਖੜ ਜਾ ਬਈ।
ਚਲੋ
ਤੂੰ ਐਂ ਕਰ, ਰੋੜ ਕੇ ਉਹ ਰੋੜ ਕੇ ਉਹ ਤੱਕ ਲੈ ਜਾ, ਉੱਥੇ ਰੋੜਦੀ ਆਈ।
ਲੈ।
ਖੜ ਜਾ, ਸੈਟਿੰਗ ਕਰੀਏ ਇਹਦੀ ਪਹਿਲਾਂ, ਸੈਟਿੰਗ ਫੈਟਿੰਗ ਕਰੀਏ ਇਹਦੀ ਪਹਿਲਾਂ। ਹਾਏ, ਪਤਾ ਨਹੀਂ ਕੀ ਕੁਛ ਖਲਾਰਾ ਪਾਇਆ ਪਿਆ।
ਹੂੰ
ਸਮਾਨ ਹੀ ਬੜਾ।
ਲੈ ਰੱਖੇਂਗੀ ਤੇ ਬਾਅਦ ਚ ਰੱਖਿਆ
ਕਿਹੜਾ
ਰੱਖੂਗੀ ਵਿਚਾਰ।
ਜਾਊਗਾ, ਬਾਅਦ ਚ ਰੱਖਿਆ ਜਾਊਗਾ।
ਪਾਸਾ ਦੀਦੀ?
ਭਾਰਾ ਸੰਦੀਪ?
ਨਹੀਂ, ਭਾਰਾ ਤਾਂ ਨਹੀਂ।
ਖੜ ਜਾ,
ਅੱਛਾ,
ਦੀਦੀ ਨੂੰ ਪੁੱਛਦੀ ਕਿਹੜਾ ਪਾਸਾ ਰੱਖਣਾ।
ਉਹ ਵਾਲਾ ਨਹੀਂ,
ਹਵਾ ਹੀ ਹੈ ਵਿੱਚ।
ਆਹ
ਆਹ ਵਾਲਾ, ਆਹ ਵਾਲਾ ਰੱਖ ਇੱਧਰ ਲਾ। ਐ
ਹੁਣ ਸੈੱਟ ਗੱਲ।
ਦੱਬ ਖਾ ਇਹਨੂੰ। ਨਹੀਂ ਨਹੀਂ, ਇਧਰੋਂ ਨਹੀਂ ਸਹੀ ਆ ਰਿਹਾ, ਉਧਰੋਂ ਨਾ। ਇੱਕ ਮਿੰਟ, ਆ ਫੜੀ, ਆ ਕੱਢਣਾ ਪਊਗਾ ਬਾਹਰ ਆਪਾਂ ਨੂੰ ਫੱਟਾ ਜਾ ਮੈਨੂੰ ਲੱਗਦਾ।
ਕੀ ਹੋ ਗਿਆ?
ਆਹਾ, ਕੁਛ ਕਿਉਂ ਨਹੀਂ ਹੁੰਦਾ, ਹਵਾ ਹੈਗਾ ਥੋੜਾ ਜਿਹਾ।
ਕਿ ਬਾਹਰ ਕਾਹਤੋਂ ਕੱਢਣਾ?
ਆ ਫੜੀ, ਖੜ, ਖਲਾਰਾ ਪਾਕਤਾ ਉਹਨੇ ਉਹਦੇ ਮਾਲੀਆਂ ਦੇ ਮੁੰਡੇ ਨੇ ਨਾ, ਬਹੁਤ ਖਲਾਰਾ ਪਾਇਆ। ਹੁਣ ਪਿਆ,
ਹੁਣ ਸਹੀ ਲੱਗਦਾ।
ਲਿਆ ਹੁਣ ਰੱਖ ਇਹਦੇ ਤੇ। ਆ ਤਾਂ ਐਵੇਂ ਹੀ ਹੈ ਟੁੱਟੇ ਭੱਜੇ ਸਮਾਨ।
ਕਿਹੜਾ ਪਾਸਾ?
ਇੱਕ ਉਹ ਜਿੱਕ ਜਿਹਾ ਉੱਥੇ ਪਿਆ,
ਤੂੰ ਨਾ ਮੈਨੂੰ ਲੱਗਦਾ ਉਲਟ ਰੱਖਤਾ ਕਿ ਸਹੀ ਹੈ?
ਉਹ ਤਾਂ ਲਿਆਓ, ਕੂਲਰ ਤੇ ਪਿਆ,
ਸਹੀ ਹੈ।
ਆਹ ਹੀ ਸੀਗਾ।
ਕੂਲਰ ਤੇ ਪਿਆ ਜਿੱਕ।
ਨਹੀਂ, ਤੂੰ ਉਲਟ ਰੱਖਤਾ। ਆਹ ਪਾਸਾ ਉਧਰ ਸੀ।
ਆਹੀ ਸੀਗਾ। ਮੈਂ
ਨਹੀਂ ਨਹੀਂ, ਆਹ ਪਾਸਾ ਉਧਰ ਸੀ।
ਫੜ। ਹਾਂ, ਜੈਕ ਲੈ ਕੇ ਆ ਪਹਿਲਾਂ, ਜੈਕ ਲਿਆ।
ਹਾਂ, ਸਹੀ ਹੈ।
ਹਾਂ, ਕੂਲਰ ਤੇ ਪਿਆ।
ਲਿਆ ਲਿਆ।
ਪਿੱਤਲ ਜੇ ਦਾ।
ਹੋਰ ਹੋਰ ਰਾਹ 'ਚ ਲੋੜ ਪਈ ਤੇ ਕੀ ਕਰਾਂਗੇ?
ਹਾਂ।
ਕਿਸੇ ਤੋਂ ਅਗਲਾ ਕਰਵਾ ਹੀ ਲੈਂਦਾ। ਪੈਂਚਰ ਹੋ ਜਾਏ ਤਾਂ ਨਾ ਹੀ ਹੋਵੇ ਰੱਬ ਕਰਕੇ।
ਹੋਰ ਸਾਰਾ ਸਮਾਨ ਹੋਵੇ ਤਾਂ।
ਸਮਾਨ ਤਾਂ ਜ਼ਰੂਰੀ ਹੈ ਵਿੱਚ। ਆ ਪਿਆ ਉੱਪਰ ਕੂਲਰ ਤੇ।
ਪਿੱਤਲ ਜੇ ਦਾ।
ਇੱਧਰਲੇ ਪ- ਹਾਂ, ਆਹੀ ਹੈ। ਦੂਜੀ ਕਾਰ ਦੇ ਮੈਟ ਨਾ ਉਹ ਪਏ ਨੇ ਕਿੱਦਾਂ ਦੇ ਕੂਲਰ ਤੇ, ਉਹ ਮੈਂ ਚੱਕ ਕੇ ਰੱਖਣੇ ਆ ਵਿੱਚ।
ਕੀ?
ਮੈਟ। ਹੂੰ, ਇਹ ਨਾ ਕੱਸਿਆ ਹੁੰਦਾ ਇਹਦੇ ਵਿੱਚ। ਚੱਲ ਕੇਰਾ ਤਾਂ ਹੀ ਰੱਖ।
ਚਲ ਫੇਰ ਆ ਸੈੱਟ।
ਬਸ।
ਆ ਵੀ ਹੇਠਾਂ ਹੀ ਰੱਖਦੀ ਆ। ਇਹਦੀ ਸੈਟਿੰਗ ਕਰਨੀ ਪੈਣੀ ਆ, ਐ ਨਹੀਂ ਸਹੀ ਆਉਣਾ ਇਹ। ਚੱਲ ਵੀ ਛੱਡ ਦੇ।
ਤੇ ਦੂਜਾ ਸਮਾਨ ਨਹੀਂ ਇੱਥੇ ਧਰਨਾ ਕਿ ਉਹ ਇੱਥੇ?
ਹਾਂ, ਲਿਆ, ਉਹ ਵੀ ਇੱਥੇ ਹੀ ਰੱਖ ਦੇ ਬੈਗ।
ਉਹ ਵੀ ਲਿਆ ਸਾਰਾ।
ਮੈਂ ਇੱਕ ਇੱਥੇ ਰੱਖਤਾ।
ਕਰਦੇ ਬੰਦ।
ਇੱਕ ਮਿੰਟ।
ਹਮ। ਜਿਹੜਾ ਉਹਨੂੰ ਅਮਨ ਨੂੰ ਫੜਾਉਣਾ, ਉਹ ਉੱਤੇ ਧਰ ਲੈਂਦੇ। ਉਹ ਪਾਸੇ ਕਰ।
ਹਾਂ, ਲਿਆ। ਆ ਬੈਗ ਰੱਖਾਂ ਪਹਿਲਾਂ।
ਹਾਂ, ਇਹਦੇ ਵਿੱਚ ਲਾ ਕੱਚ ਦੀ।
ਹੂੰ,
ਕੱਚ ਦਾ ਤਾਂ ਨਹੀਂ ਇਹਨਾਂ 'ਚ ਕੁਛ।
ਉਹਨਾਂ ਦਾ ਇਹ ਹੈ ਨਾ, ਦੀਦੀ ਕਾ।
ਉਹ ਦੋ, ਹਾਂ, ਇਹ ਉਹਨਾਂ ਦਾ।
ਇਹ ਤਾਂ ਉਹਨਾਂ ਦਾ ਹੀ ਹੈ।
ਹੋਰ ਯਾਦ ਕਰ ਲਿਆ ਵਾਵਾ, ਇਹਨੇ ਯਾਦ ਕਰ ਲਿਆ।
ਐ ਤਾਂ ਇਹ ਠੀਕ ਹੈ, ਯਾਦ ਤਾਂ ਕਰ ਲੈਂਦੀ ਹੈ।
ਹਾਂ, ਆਹ ਤਾਂ ਮੈਂ ਇਹਨੂੰ ਆਖਿਆ ਸੀ, ਮੈਂ ਕਿਹਾ ਟਾਇਰ ਤੂੰ ਯਾਦ ਰੱਖਣਾ ਹੈ, ਇਹ ਲਿਜਾਣਾ ਹੈ।
ਚੰਗਾ ਹੋ ਗਿਆ ਯਾਦ ਰੱਖ ਲਿਆ।
ਮੈਂ ਕਿਹਾ ਏਡੀ ਦੂਰ ਜਾਣਾ ਹੈ ਤੇ ਕੁਛ ਨਾ ਕੁਛ ਭੁੱਲ ਜਾਂਗੇ, ਟਾਇਰ ਬਿਨਾਂ ਕੀ ਬਣਨਾ।
ਸਹੀ ਹੈ। ਲਿਆ, ਕੀ ਰਹਿ ਗਿਆ ਹੁਣ?
ਆ ਮੇਰੇ ਕੱਪੜੇ ਚੱਕ ਦੇ।
ਚੱਕ ਦੇ ਨੇ।
ਇਹ ਵੀ ਇੱਥੇ ਹੀ ਰੱਖਣੇ ਆ ਕਿ ਉਹ ਇੱਧਰ ਰੱਖ ਦੇ?
ਇਹ ਤਾਂ ਸੀਟ ਤੇ ਟਿਕ ਜੂ।
ਆਹੋ
ਲਓ ਜੀ, ਸ਼ੂਜ਼ ਮੈਚਿੰਗ ਕਰਕੇ ਪਾਵਾਂਗੇ, ਨਾਲ ਚੱਕਣੇ ਪੈਂਦੇ ਆ। ਇਹ ਤਾਂ ਮੈਚਿੰਗ ਤਾਂ ਕਰਨੀ ਪੈਂਦੀ ਹੈ ਬਈ।
ਆਹੋ।
ਹਾਂ, ਲੈ ਮੇਰੇ ਸ਼ੂਜ਼ ਤਾਂ ਮੈਂ ਐਂ ਹੀ ਰੱਖ ਦਿੰਨੀ।
ਮੈਂ ਬੀਬੀ ਨੂੰ ਸੂਟ ਪੁੱਛੀ ਜਾਂਦੀ ਵੀ ਕਿਵੇਂ ਕੀ ਕਰਨਾ ਵੀ।
ਲਓ ਜੀ,
ਆ ਮੇਰੇ ਕੱਪੜੇ ਚੱਕ ਲੈ ਬਸ।
ਚੱਕ ਦੇ।
ਗੱਡੀ ਨੀ ਧਰਨੀ?
ਨਹੀਂ ਨਹੀਂ ਨਹੀਂ, ਅੰਦਰ।
ਉੱਥੇ ਸੋਫੇ ਤੇ ਪਾ ਦੀ।
ਹੈਂ,
ਚਲੋ।
ਹੁਣ ਤੋਤੇ ਫੇਰ ਆਉਣ ਲੱਗ ਗਏ ਆਪਣੇ, ਤੋਤੇ ਫੇਰ ਆਉਣ ਲੱਗ ਗਏ।
ਹੈਂ? ਹੂੰ।
ਮੌਸਮ ਸਹੀ ਹੋ ਗਿਆ। ਪਾਣੀ ਨਹੀਂ ਲੈ ਕੇ ਜਾਣਾ ਆਪਾਂ?
ਦੇਖ ਲਾ।
ਇੱਕ ਬੋਤਲ ਤਾਂ ਲੈ ਲੈ, ਤੂੰ ਲੈ ਲਈ ਆਪਦੀ?
ਪਾਣੀ ਤਾਂ ਬਸ ਲੈਣੀ ਚਾਹੀਦੀ, ਮੇਰੇ ਵਾਲੀ ਬੋਤਲ ਭਰ ਲਿਆ ਕਿ ਤੂੰ ਆਪਦੇ ਵਾਲੀ ਵੀ ਭਰ ਲਾ ਫਿਰ।
ਤੂੰ ਆਪਦੇ ਵਾਲੀ ਭਰ ਲਾ, ਸੁੱਚਾ ਪੀਣਾ ਹੈ, ਮੈਂ ਤਾਂ ਮੇਰੇ ਵਾਲੀ ਚੋਂ ਵੀ ਪੀ ਲੂੰ।
ਉਹਨੂੰ ਕਹਿ ਦੇ। ਨਹੀਂ, ਉਹ ਸੰਦੀਪ ਭਰ ਦੂ ਬਥੇਰਾ।
ਨਹੀਂ, ਤੇਰੇ ਵਾਲੀ ਭਰ ਲੈਣੀ ਆ,
ਅੱਛਾ, ਤੇ ਬੋ ਦੋ ਗਲਾਸ ਲੈ ਲਾ।
ਮੈਂ ਤਾਂ ਬਿਨਾਂ ਗਲਾਸ ਤੋਂ ਪੀ ਲੂੰਗੀ।
ਗਲਾਸ ਦੋ ਲੈ ਲਾ।
ਲਓ ਜੀ, ਆਪਾਂ ਪਹੁੰਚ ਗਏ ਆ ਬੜਬਰ ਤੇ ਇੱਥੋਂ ਲੈਣ ਲੱਗੇ ਕਿੰਨੂ।
ਦੋ ਕਿਲੋ ਵਾਹਵਾ ਚੜ ਜਾਂਦੇ ਹੁੰਦੇ, ਪਤਾ ਨਹੀਂ ਕਿਵੇਂ।
ਬੀਬੀ ਲੱਗੀ ਹੋਈ ਆ ਕਿੰਨੂ ਲੈਣ, ਮੈਂ ਤੇ ਬੀਬੀ ਆਏ ਸੀ
ਦਸ ਪੀਸ ਪੈਂਦੇ ਨੇ।
ਤੇ ਬੜਬਰ ਟੋਲ ਪਲਾਜ਼ਾ ਲੰਘ ਕੇ ਆਪਾਂ ਖੜ ਗਏ ਆ।
ਭਾਰੇ ਆ ਨਿੱਕਰ ਹੈ।
ਠੀਕ ਹੈ ਜੀ, ਤੇ ਬਸ ਹੁਣ ਅੱਗੇ ਅਗਲੇ ਸਫ਼ਰ ਤੇ ਚੱਲਾਂਗੇ। ਪੈਸੇ ਹੈਗੇ?
ਨਹੀਂ ਨਹੀਂ,
ਚਲੋ ਠੀਕ ਹੈ ਜੀ, ਅੱਗੇ ਚੱਲਦੇ ਹਾਂ। ਤੁਸੀਂ ਲਾਓ ਅੰਦਾਜ਼ੇ, ਉਹਨੇ ਆਪਾਂ ਚੱਲੇ ਕਿੱਥੇ ਆ।
ਬਸ।
ਲੋ ਜੀ, ਆਪਾਂ ਚੱਲ ਪਏ ਹੁਣ ਅੱਗੇ। ਕਿੰਨੂ ਲੈ ਲਿਆ ਆਪਾਂ। ਲੋ ਜੀ, ਜਿਹੜੀਆਂ ਭੈਣਾਂ ਬੜਬਰ ਦੀਆਂ ਹੈਗੀਆਂ ਨੇ ਜ਼ਰੂਰ ਦੱਸਿਓ। ਆਹ ਕੀ ਹੈ ਭਾਈ ਕੋਲੇ? ਮਟਰ।
ਅੱਛਾ।
ਲਓ ਜੀ, ਆਪਾਂ ਪਹੁੰਚ ਗਏ ਆ ਮਸਤੂਆਣਾ ਸਾਹਿਬ। ਮੈਂ ਤੁਹਾਨੂੰ ਦਿਖਾਉਣੀ ਆ ਪ੍ਰੋਫੈਸਰ ਹਰਮੰਦਰ ਸਿੰਘ ਦਾ ਕਾਲਜ, ਜਿੱਥੇ ਪੈਂਤੀ ਸਾਲ ਬੜੇ ਟੌਰ ਨਾਲ ਨੌਕਰੀ ਕਰੀ, ਕਿਸੇ ਦੀ ਚਮਚੀ ਨਹੀਂ ਮਾਰੀ, ਆਪਦੀ ਮਜਾਜ ਨਾਲ, ਆਪਦੇ ਮੜਕ ਨਾਲ ਨੌਕਰੀ ਕੀਤੀ। ਆਹ ਲਓ, ਇਹ ਉਹਨਾਂ ਦੀ ਕਾਲਜ ਦੀ ਬਿਲਡਿੰਗ ਇੱਥੋਂ ਸਟਾਰਟ ਹੋ ਗਈ ਹੈ। ਮੇਨ ਗੇਟ ਆ ਜਿਹੜਾ ਉਹ ਅੱਗੇ ਆ। ਆਹ ਸਾਰੀ ਬਿਲਡਿੰਗ ਹੈ ਜਿਹੜੀ ਉਹਨਾਂ ਦੀ ਕਾਲਜ ਦੀ ਹੈ। ਕਾਫੀ ਦੁਕਾਨਾਂ ਦੇ ਕਿੰਨੀਆਂ ਹੋ ਗਈਆਂ ਇੱਥੇ।
ਅੱਧੋਂ ਜ਼ਿਆਦਾ ਉਮਰ ਇੱਥੇ ਕੱਢੀ।
ਹਾਂ, ਜ਼ਿੰਦਗੀ ਦਾ ਜ਼ਿਆਦਾ ਸਮਾਂ ਜਿਹੜਾ ਉਹ ਇੱਥੇ ਹੀ ਗਿਆ। ਲਓ ਜੀ, ਠੀਕ ਹੈ। ਜੁੱਤੀ ਤੇ ਮਿੱਟੀ ਨਹੀਂ ਪੈਣ ਦਿੱਤੀ, ਕੱਪੜਿਆਂ 'ਚ ਵਲ ਨਹੀਂ ਪੈਣ ਦਿੱਤੇ, ਸ਼ੌਕ ਨਾਲ ਹੀ ਰਹਿ ਜ਼ਿੰਦਗੀ ਕੱਢੀ ਆਪਦੀ ਤੇ ਸ਼ੌਕ ਟੌਰ ਨਾਲ ਹੀ ਨੌਕਰੀ ਕਰੀ। ਨੱਕ ਤੇ ਮੱਖੀ ਨਹੀਂ ਸੀ ਬੈਠਣ ਦਿੱਤੀ ਕਦੇ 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 ਨਹੀਂ ਕਿਸੇ ਦੀ ਚਮਚੀ ਮਾਰੀ ਸੀ। ਕਹਿ ਦਿੰਦੇ ਸੀ ਆਪਦਾ ਕੰਮ ਕਰਨਾ, ਆਪਦੀ ਟੌਰ ਨਾਲ ਨੌਕਰੀ ਕਰੀਦੀ ਹੈ। ਲੋ ਜੀ, ਇਹ ਆਪਾਂ ਸੰਗਰੂਰ ਸ਼ਹਿਰ ਦੇ ਵਿੱਚ ਦੀ ਨਹੀਂ ਗਏ ਹੈਗੇ, ਆਪਾਂ ਉੱਪਰੋਂ ਉੱਪਰੋਂ ਦੀ ਗਏ ਆ। ਸ਼ਹਿਰ ਰਹਿ ਗਿਆ ਨੀਚੇ। ਠੀਕ ਆ ਜੀ, ਤੇ ਆਪਾਂ ਚੱਲੇ ਆ ਬਾਹਰੋਂ ਬਾਹਰ ਬਾਈਪਾਸ।
ਲਓ ਜੀ, ਲਓ ਜੀ, ਉਹ ਦਿਖਦਾ ਹੋਊਗਾ ਨੀਚੇ ਤੁਹਾਨੂੰ, ਉਹ ਹੈਗਾ ਸੰਗਰੂਰ ਇੱਧਰਲੀ ਸਾਈਡ। ਤੇ ਆਪਾਂ ਬਾਰੇ ਬਾਰ ਹੋ ਚੱਲੇ ਆ। ਤੇ ਸੜਕ ਬੜੀ ਸੋਹਣੀ ਹੈਗੀ ਆ, ਗੱਡੀ ਡਰਾਈਵ ਕਰਨ ਦਾ ਬਹੁਤ ਮਜ਼ਾ ਆ ਰਿਹਾ ਇੱਥੇ। ਵੈਸੇ ਵੀ ਸਾਡਾ ਆਪਣਾ ਸ਼ਹਿਰ ਹੈ, ਇੱਥੇ ਤਾਂ ਮੈਨੂੰ ਮਜ਼ਾ ਹੀ ਆਉਂਦਾ ਬਸ। ਆਪਾਂ ਪਹੁੰਚ ਗਏ ਆ ਫਾਈਨਲੀ ਪਟਿਆਲੇ ਤੇ ਉਹ ਆਪਾਂ ਰੁਕਾਂਗੇ ਅੱਜ ਦਾ ਦਿਨ ਤੇ ਕੱਲ ਨੂੰ ਆਪਾਂ ਅਗਲੇ ਸਫ਼ਰ ਤੇ ਫੇਰ ਲੰਘਣਾ ਹੈਗਾ। ਤੇ ਹੁਣ ਬੀਬੀ ਆਪਣੇ
ਹੈਨਾ।
ਬਹੁਤ ਸੋਹਣਾ।
ਅ ਕੁੜਮਣੀ ਲਈ ਕੀ ਲੈ ਕੇ ਆਈ ਆ, ਤੁਹਾਨੂੰ ਦਿਖਾ ਦਿੰਨੇ ਆ।
ਚਨੌਨ ਦਾ ਦੁਪੱਟਾ ਆ, ਤੁਹਾਡੇ ਅੰਕਲ ਦੀ ਪੱਗ ਸਾਰਿਆਂ ਦੀ ਸੀ।
ਹੂੰ ਮੈਚਿੰਗ ਕਰਕੇ ਲਿਆਂਦੀ ਆ ਅਸੀਂ ਨੇੜੇ ਤੇੜੇ ਦੀ।
ਹਾਂ, ਆਹ ਦੇਖੋ ਤਾਂ ਸਹੀ, ਓਏ ਹੋਏ, ਚੱਕ ਦੂੰਗੀ ਫੱਟੇ ਕੱਲ ਨੂੰ, ਇਹ ਤਾਂ ਮੈਂ ਤਾਂ ਦੇ ਦੇਣੀ ਬਸ।
ਹਾਂ, ਡਿਜ਼ਾਈਨਰ ਸੂਟ ਬਣਾ ਲੈਣਾ ਇਹਦਾ ਹੁਣ।
ਹੋਰ
ਹਾਂ।
ਦੇ ਦੋ, ਤੁਸੀਂ ਵੀ ਵਿਆਹ ਚ ਪਾਉਣਾ।
ਕਰੇਪ ਵਰਗੀ ਲੁੱਕ ਦਿੰਦਾ ਇਹ।
ਹਾਂ, ਇਹਨੇ ਮੈਂ ਕਹਿੰਦੀ ਹੁੰਦੀ ਆ
ਹਾਂ ਸੱਚੀ ਬਹੁਤ ਇਹ ਬੀਬਾ
ਹਾਂ,
ਵੀ ਪਤਾ ਨਹੀਂ ਰੰਗ ਸਾਰੇ ਨੂੰ ਕਰੇਪ ਕਾਹਤੋਂ ਨਹੀਂ ਕਹਿੰਦੇ।
ਕੱਪੜਾ ਹੀ ਨਰਮ ਬਹੁਤ।
ਪਤਾ ਕੀ ਹੈ, ਇਹ ਜਦੋਂ ਹੱਥ 'ਚ ਵੀ ਫੜੋ ਨਾ, ਉਦੋਂ ਵੀ ਐ ਲੱਗੀ ਜਾਊ, ਸ਼ੱਕ ਪਈ ਜਾਊ ਇਹ ਕਰੇਪ ਹੈ ਕਿ ਮਸਲੀਨ ਹੈ ਇਹ, ਹਨਾ?
ਹਾਂ ਹਾਂ, ਐਂ ਹੈ।
ਇਹ ਦੇਖਿਓ, ਇਹ ਨਾ ਉਹ ਨਰਮ
ਇਹ ਮੋਡਲ ਮਸਲੀਨ ਹੈ ਨਾ।
ਮਡਾਲ ਮਸਲੀਨ ਹੈ,
ਹਾਂ,
ਵੀ ਬਹੁਤ ਹੈ।
ਹਾਂ,
ਬਹੁਤ ਸੋਹਣੀ ਹੁੰਦੀ ਹੈ।
ਹਾਂ,
ਕਰੇਪ ਵਰਗੀ ਹੁੰਦੀ ਹੈ।
ਬਹੁਤ ਸੋਹਣਾ ਸੂਟ ਹੈ, ਬਿਊਟੀਫੁਲ, ਜਸਟ ਪਿਕ।
ਮੇਰੀ ਚੋਇਸ,
ਇਹ ਵਿੱਚ ਅੱਛਾ।
ਭੈਣ ਹੋ ਹੋ,
it's my choice.
ਤੁਹਾਡੀ ਚੋਇਸ ਤਾਂ ਬੇਟਾ ਨੰਬਰ ਵਨ
ਮੈਂ
ਆ ਮੇਰਾ ਵੀ
ਹੁੰਦੀ ਹੈ।
ਮੈਂ ਕਿਹਾ ਮੈਂ
ਬਹੁਤ ਸੋਹਣਾ ਭਾਈ ਸੂਟ।
ਹੁਣ ਜਦੋਂ ਵੀ ਭੈਣ ਜੀ ਲਿਆਉਣ ਨਾ ਸੂਟ,
ਜਾਣਾ ਦੁਕਾਨ ਤੇ।
ਲਓ ਵੀ, ਆ ਵੀ ਖੋਲੋ ਹੁਣ,
ਤੁਸੀਂ ਪਸੰਦ ਕਰਕੇ ਲਿਆਓ।
ਆ ਮੇਰੇ ਵਾਲਾ ਵੀ ਖੋਲਿਓ ਮੈਡਮ,
ਆ ਲਓ, ਇਹ ਵੀ ਮੇਰੀ ਚੋਇਸ।
ਮੇਰੇ ਵਾਲਾ ਵੀ ਖੋਲਿਓ।
ਆਏ ਆਏ ਆਏ, ਆਹ ਤਾਂ ਵਿਆਹ ਵਿਆਹ ਕਰਦਾ।
ਇਹ ਤਾਂ ਰੰਗ ਜੀ ਵਾਲਾ ਸੋਹਣਾ ਮੇਰੇ ਵਾਲੇ ਦਾ।
ਹਾਂ,
ਇਹ ਤਾਂ ਮੇਰੇ ਕੋਲੇ ਵੀ ਪਿਆ ਇੱਕ, ਉਹ ਵੀ ਮੈਂ ਵੀ ਸਵਾ ਲੂੰਗੀ।
ਸਵਾ
ਹਾਂ,
ਹੋਰ
ਸਵਾ ਲਓ, ਦੋਨੋਂ ਪਾਇਓ ਉੱਥੇ।
ਗੁਲਾਬੀ ਨਹੀਂ, ਗੁਲਾਬੀ ਜਿਹਾ ਇੱਕ
ਇੱਕ ਤਾਂ ਪਿੰਕ ਹੈ, ਇੱਕ ਹੋਰ ਹੈ ਕੋਈ, ਦੋ ਕਲਰ ਪਏ ਆ ਮੈਨੂੰ ਲੱਗਦਾ ਹੈ ਕੋਈ, ਇੱਕ ਯੈਲੋ ਜਿਹਾ ਤਾਂ ਨਿਕਲ ਗਿਆ ਸੀ।
ਯੈਲੋ ਹੈ।
ਨਹੀਂ ਨਹੀਂ, ਯੈਲੋ ਨਹੀਂ ਹੈ, ਇੱਕ ਪਿੰਕ ਹੈ, ਇੱਕ ਕੋਈ ਯਾਦ ਨਹੀਂ ਆ ਰਿਹਾ ਮੈਨੂੰ ਕਿਹੜਾ ਸੀ।
ਬਹੁਤ ਸੋਹਣਾ ਰੰਗ, ਬਹੁਤ ਸੋਹਣਾ ਇਹਦਾ।
ਹੂੰ
ਸਪੈਸ਼ਲੀ ਮੈਨੂੰ ਕਲਰ ਬਹੁਤ ਪਿਆਰਾ ਲੱਗਿਆ। ਨਾ ਤਾਂ ਇਹ ਫਿਰੋਜ਼ੀ ਹੈ ਤੇ ਨਾ ਇਹ ਮੋਰ ਪੰਖੀ ਹੈ, ਬਹੁਤ ਪਿਆਰਾ ਜਿਹਾ ਕਲਰ ਹੈ।
ਲਓ ਜੀ, ਜਦੋਂ ਕਿਸੇ ਨੂੰ ਚੀਜ਼ ਦਿਓ ਤੇ ਉਹੋ ਜਿਹੀ ਦਿਓ ਜਿਹੜਾ ਬੰਦਾ ਪਾਉਂਦਾ। ਤੇ ਕਈ ਅਗਲਾ ਨਾ ਚੱਕ ਕੇ ਉਹੀ ਊਟ ਪਟਾਂਗ ਜਾ ਅਗਲੇ ਨੂੰ ਖਾਨਾ ਪੂਰਤੀ ਜੀ ਕਰ ਦਿੰਦੇ ਆ, ਨਾ ਅਗਲਾ ਮੁੜ ਕੇ ਪਾਉਣ ਜੋਗਾ ਨਾ ਕਿਸੇ ਨੂੰ ਦੇਣ ਜੋਗਾ।
ਸੱਚੀ ਗੱਲ ਹੈ।
ਭੈਣ ਜੀ, ਮੇਰਾ ਤਾਂ ਇੰਝ ਹੀ ਕਰਦਾ ਵੀ ਆਹ ਫੁੱਲਾਂ ਜਿਹਾ ਵਾਲਾ ਵੀ ਮੈਂ ਹੀ ਸਵਾ।
ਸਵਾ ਲਓ, ਸਵਾ ਲਓ। ਦੁਪੱਟਾ ਬਹੁਤ ਸੋਹਣਾ ਇਹਦਾ।
ਹਾਂ,
ਠੀਕ ਹੈ।
ਹਾਂ, ਬਿਊਟੀਫੁਲ।
ਨਹੀਂ ਬਹੁਤ ਸੋਹਣਾ ਆਏ ਆਏ, ਚੱਕੇ ਪਏ ਨੇ ਫੱਟੇ।
ਆਏ ਆ ਦੇਖੋ, ਇਹ ਚ ਬ੍ਰਸ਼ ਪੇਂਟ ਹੈ ਨਾ, ਬ੍ਰਸ਼
ਆ ਦੇਖ,
ਹੂੰ ਨਹੀਂ, ਪ੍ਰਿੰਟ ਹੈ, ਪ੍ਰਿੰਟ ਹੈ।
ਪੇਂਟ ਟਾਈਪ ਹੈ ਕਿ ਪ੍ਰਿੰਟਿੰਗ ਵਿੱਚ ਹੈ?
ਆ ਦੇਖ
ਪ੍ਰਿੰਟ ਹੈ।
ਹੂੰ।
ਬੀਬਾ, ਖੋਲਤਾ ਸਾਰਾ।
ਕੋਈ ਨਹੀਂ, ਸਮਾਉਣਾ ਹੀ ਹੈ, ਕੱਲ ਨੂੰ ਫੜਾ ਦੇਣੇ ਉਹਨੂੰ।
ਅੱਛਾ, ਇਹ ਆ ਬਹੁਤ ਸੋਹਣਾ ਸੂਟ ਹੈ, ਉਹਨੇ ਹੋਰ ਵੀ ਐਨ ਬਣਾ ਕੇ ਨਾ ਕੁਛ ਲਾ ਦੂਗਾ, ਲਾਉਣ ਦੀ ਵੀ ਤਾਂ ਇੰਨੀ ਉਹ ਲੋੜ ਵੀ ਨਹੀਂ ਹੈਗੀ, ਬਹੁਤ ਸੋਹਣਾ ਹੈ।
ਆਹੋ।
ਲਓ ਜੀ, ਵੱਡੀਆਂ ਭੈਣਾਂ ਤੇ ਮਾਮਾ
ਸੂਟ ਲਿਆਈਆਂ।
ਹਾਂ, ਐਂ ਆਉਂਦੇ ਰਹਿਣ, ਮਿਲਦੇ ਗਿਲਦੇ ਰਹਿਣ।
ਸੂਟ ਲੈ ਕੇ ਆਈ ਆ ਮੇਰੇ ਵਾਸਤੇ।
ਹਾਂ।
ਭੈਣ ਨੇ ਉੱਥੇ ਗਈ ਤਾਂ ਦੇਖੋ, ਮੈਂ ਤਾਂ ਬਾਹਲੀ ਕਮਾਈ ਕੀਤੀ ਐਤਕੀ।
ਤੇ ਦੋ ਤਿੰਨ ਕੁ ਮਹੀ- ਦੋ ਕੁ ਮਹੀਨਿਆਂ ਬਾਅਦ ਗੇੜਾ ਮਾਰ।
ਐਤਕੀ ਤਾਂ ਐਤਕੀ ਤਾਂ ਮੈਂ ਮਾਮਾ ਬਾਹਲੀ ਕਮਾਈ ਕੀਤੀ।
ਆਹੋ।
ਪਹਿਲਾਂ ਉੱਥੇ ਗਈ, ਸੂਟ ਲਿਆਈ, ਹੁਣ ਇਹ ਆਏ ਆਏ ਹੋ ਤਾਂ ਕੀ ਲੈ ਕੇ ਲੈ ਕੇ ਆਏ ਹੋ, ਜਾਓਗੇ ਤਾਂ ਕੀ ਦੇ ਕੇ ਜਾਓਗੇ?
ਆਹੋ।
ਸਾਡਾ ਤਾਂ ਉਹ ਹਾਲ ਹੈ।
ਸਾਡਾ ਤਾਂ ਭੈਣ ਜੀ ਉਹ ਆ, ਅਸੀਂ ਤਾਂ ਲੇਪੋ ਕੇ ਆ, ਲੇਪੋ ਕੇ ਆਈਆਂ।
ਆ ਵੀ ਦਿਖਾਇਓ ਮਾਮਾ, ਜਿਹੜਾ ਭਰਜਾਈ ਲਿਆਈ ਸੀ ਉਹ ਵੀ ਦਿਖਾਇਓ।
ਆ ਦਿਖਾਉਣੀ ਆ।
ਆਹੋ।
ਲੈ ਭੈਣੇ ਉਹਦੇ
ਇਹ ਤਾਂ ਜੀ ਲਿਆਏ ਨੇ ਸਾਡੇ ਕੁੜਮਣੀ ਸਾਹਿਬਾ, ਕੁੜਮ ਭੈਣ ਆ ਮੇਰੀ।
ਕੁੜਮਣੀ ਸਾਹਿਬਾਂ।
ਭੈਣ ਜੀ ਲਿਆਏ ਨੇ, ਇਹ ਹਮੇਸ਼ਾ ਹੀ ਲਿਆਉਂਦੇ ਨੇ ਜੀ। ਹੁਣ ਮੈਂ ਯਾਦ ਕਰਾ ਦਿਆ ਕਰੂੰਗੀ, ਲਿਆਇਓ ਸੂਟ।
ਔਰ
ਆਹੋ।
ਉਹ ਬੀਬਾ, ਇਹ ਤਾਂ ਖੁੱਲ ਗਿਆ, ਠਹਿਰ ਜਾ।
ਖੜ ਜਾ ਹੁਣ।
ਨਹੀਂ ਨਹੀਂ, ਆਈ ਬਸ ਠੀਕ ਆ, ਠੀਕ ਸੀ।
ਹੈਂ?
ਉਹ ਮੈਂ ਠੀਕ ਸੀ।
ਹਾਂ ਹਾਂ।
ਐ ਹੋਊਗੀ, ਹਾਂ ਸਹੀ ਆ ਹੁਣ।
ਬਹੁਤ ਸੋਹਣਾ ਹੈ, ਬਹੁਤ। ਆ ਤਾਂ ਬੀਬਾ ਸ- ਚਲਾ ਲਓ, ਕੱਲ ਨੂੰ ਮੈਂ ਲੈ ਜਾਣਾ।
ਤੈਹਾਂ ਲਾਉਣ ਦਾ ਟ੍ਰੈਂਡ ਹੈ।
ਕੌਣ?
ਆਪਾਂ ਸਾਰੇ।
ਹੈਂ।
ਮੈਂ ਨਹੀਂ ਮੈਂ ਨਹੀਂ ਟ੍ਰੈਂਡ ਹੈਗੀ, ਮੈਂ ਤਾਂ ਹੋਰ ਚੀਜ਼ਾਂ ਤੇ।
ਨਾ, ਮੈਂ ਤਾਂ ਮੈਥੋਂ ਤਾਂ ਲੱਗਦੀ।
ਇੱਕ ਮਿੰਟ, ਫੋਨ ਚੱਕਣੇ ਦੀ ਤਾਂ ਦਊਂਗੀ।
ਮੈਨੂੰ ਤਾਂ ਉੱਥੇ ਕੁੜੀ
ਹਾਂ ਗੁੜੀਆ।
ਇਹ ਲਿਆਈ ਆ ਗੁਰਵੀਰ।
ਬਲਕਰਨ ਲਈ ਲਿਆਏ ਨੇ, ਉਹਦੇ ਭਾਬੀ ਜੀ ਆਏ ਸੀਗੇ, ਉਹ ਦੇ ਕੇ ਗਏ ਨੇ। ਇਹ ਵੀ ਸਿਲਣਾ ਦੇਣਾ ਹੈ।
ਹੂੰ, ਸਲਾ ਲਓ ਹੁਣ ਤੁਸੀਂ ਸਾਰੇ।
ਸਾਡਾ ਤਾਂ
ਇਹ ਸਲਵਾਰ ਹੈ।
ਇਹ ਸਲਵਾਰ ਹੈ। ਇਹ ਬੀਬਾ ਸਲਵਾਰ ਤੇ ਵੀ ਤੇਰੇ ਉਹ ਨੇ ਹੈਗੀ ਹੈ ਹੈ ਨਾ, ਬਹੁਤ ਪਿਆਰਾ
ਹੂੰ, ਸੋਹਣਾ ਹੈ ਸੂਟ, ਬਹੁਤ ਸੋਹਣਾ ਹੈ।
ਹਾਂ, ਸੋਹਣਾ ਹੈ।
ਹਾਂ, ਕਲਰ ਵੀ ਬਹੁਤ ਸੋਹਣਾ ਨਾ, ਹਲਕਾ ਜਿਹਾ ਇਹਦੇ ਚ।
ਬਣੂਗਾ, ਬਹੁਤ ਸੋਹਣਾ। ਹਾਂ, ਪਾਇਆ ਵਾ ਬਹੁਤ ਸੋਹਣਾ ਬਣੂ।
ਹਾਂ, ਇਹਦੇ ਚ ਹਜੇ ਜ਼ਿਆਦਾ ਬ੍ਰਾਈਟ ਦਿਖਦਾ, ਸੋਹਣਾ ਜਿਹਾ ਕਲਰ ਹੈ।
ਹਾਂ, ਇਹ ਆ
ਬਹੁਤ ਸੋਹਣਾ ਮਿੱਠਾ ਪੈਰਟ ਕਲਰ ਹੈ।
ਹੂੰ,
ਆਊਗਾ ਤੁਹਾਡੇ ਇੱਥੇ ਹੈ। ਹਾਂ,
ਨਹੀਂ, ਘੇਰਾ ਹੈ।
ਦੋਨੋਂ ਪਾਸੇ ਨਾ ਚੌਕਾਂ ਜਿਹਾ ਕੋਲੇ ਆ ਇਹ।
ਅੱਛਾ, ਮੈਂ ਤਾਂ ਗਲ ਚੜ ਗਈ। ਓਕੇ ਓਕੇ, ਗਲਾ ਤਾਂ ਗਲਾ ਵੀ ਹੈ ਬੇਟਾ।
ਹਾਂ, ਬਹੁਤ ਕੁਛ ਹੈ।
ਹਾਂ, ਆਸੀ ਬਹੁਤ ਸੋਹਣਾ,
ਹੂੰ, ਸੋਹਣਾ ਹੈ,
ਆਈ ਹੈ।
ਬਹੁਤ ਪਿਆਰਾ ਸੂਟ ਬਣੂਗਾ।
ਸੋਹਣਾ ਹੈ ਸੂਟ।
ਬਹੁਤ ਪਿਆਰਾ। ਆਹ ਸੋਹਣੇ ਬਣੇ ਬਰਾਂਡੇ ਜੀ। ਮੈਂ ਤਾਂ ਦੇਖਿਆ ਨਹੀਂ ਸੀ ਖੋਲ ਕੇ ਪੂਰਾ, ਮੈਂ ਤਾਂ ਅੰਬੀਆਂ ਹੀ ਦੇਖੀਆਂ ਸੀ।
ਬਹੁਤ ਸੋਹਣੇ ਆ ਵੀ ਚੰਬੀਆਂ ਆਈਆਂ।
ਅੰਬ ਨੇ, ਹਾਂ, ਉੱਪਰ ਵੀ ਹੈ।
ਨਾ ਆ ਤਾਂ ਮੈਨੂੰ
ਹੂੰ।
ਲਓ ਜੀ।
ਗੁੱਡ ਸੂਟ ਹੈ। ਲਓ ਜੀ, ਆਪਾਂ ਹੋ ਗਏ ਰੈਡੀ ਤੇ ਆਪਾਂ ਆਏ ਹੋਏ ਆ ਪਟਿਆਲੇ। ਤੁਹਾਨੂੰ ਰਾਤ ਮਾੜਾ ਜਿਹਾ ਝਲਕ ਦਿਖ ਗਈ ਹੋਣੀ ਆ ਹਨਾ। ਤੇ ਆਪਾਂ ਪਟਿਆਲੇ ਆਏ ਹੋਏ ਆ ਤੇ ਕਿਉਂਕਿ ਆਪਾਂ ਜਾਣਾ ਅਗਲੇ ਸਫ਼ਰ ਤੇ। ਤੇ ਅੱਜ ਮੈਂ ਤੁਹਾਨੂੰ ਦੱਸ ਦਿੰਦੀ ਆ ਕਿ ਮੈਂ ਕਿੱਥੇ ਜਾਣਾ ਹੈਗਾ ਅਗਲਾ ਸਫ਼ਰ। ਲੰਬਾ ਸਫ਼ਰ, ਲੰਬਾ ਸਫ਼ਰ ਹੀ ਕਹੀ ਜਾਂਦੀ ਆ। ਆਪਣੀ ਲੱਗੀ ਹੋਈ ਆ ਟ੍ਰੇਨਿੰਗ ਦੋ ਦਿਨ ਦੀ ਚੰਡੀਗੜ੍ਹ, ਠੀਕ ਹੈ। ਸੋ ਆਪਾਂ ਚੱਲੇ ਆ ਚੰਡੀਗੜ੍ਹ ਅੱਜ ਤੇ ਇੱਥੇ ਥੋੜ੍ਹਾ ਜਿਹਾ ਨੇੜੇ ਆ ਗਏ ਸੀ ਪਹਿਲਾਂ, ਚੱਲ ਨੇੜੇ ਹੋ ਗਏ ਤੇ ਹੁਣ ਆਪਾਂ ਅੱਗੇ ਚੱਲਦੇ ਹਾਂ, ਠੀਕ ਹੈ ਜੀ। ਸੋ ਪੂਰਾ ਦਿਨ ਆਪਣੀ ਅੱਜ ਸਾਰੇ ਦਿਨ ਦੀ ਫੁੱਲ ਡੇ ਟ੍ਰੇਨਿੰਗ ਹੈਗੀ ਆ ਤੇ ਕੱਲ੍ਹ ਨੂੰ ਵੀ ਹੈਗੀ ਆ। ਸੋ ਆਪਾਂ ਦੋ ਦਿਨ ਹੁਣ ਇੱਥੇ ਹੀ ਰਹਿਣਾ ਤੇ ਵੀਡੀਓਜ਼ ਤੁਹਾਡੇ ਕੋਲੇ ਉੱਦਾਂ ਹੀ ਮਤਲਬ ਸੂਟਾਂ ਦੀਆਂ, ਫਸਟ ਚੋਇਸ ਸੂਟਸ ਇੰਸਟਾਗ੍ਰਾਮ ਦੀ ਆਈਡੀ ਆ, ਉੱਥੇ ਜਾਇਓ, ਉਹਦੇ ਤੇ ਵੀ ਤੁਹਾਨੂੰ ਰੈਗੂਲਰਲੀ ਮਿਲਦੀਆਂ ਰਹਿਣਗੀਆਂ। ਹਰ ਡੇਲੀ ਤਿੰਨ ਚਾਰ ਵੀਡੀਓ ਆਉਂਦੀਆਂ ਨੇ ਉਹਦੇ ਤੇ ਆਪਣੀਆਂ। ਔਰ ਫਸਟ ਚੋਇਸ YouTube ਤੇ ਚੈਨਲ ਆ, ਉਹਦੇ ਤੇ ਸ਼ਾਮ ਨੂੰ ਪੰਜ ਵਜੇ ਜਿਹੜੀ ਵੀਡੀਓ ਆਉਂਦੀ ਉਹ ਵੀ ਤੁਹਾਨੂੰ ਮਿਲਦੀ ਰਹੂਗੀ। ਸੋ ਤੁਸੀਂ ਆਪਾਂ ਆਪਦਾ ਕੰਮ ਆ ਜਿਹੜਾ ਉਸੇ ਤਰ੍ਹਾਂ ਜਾਰੀ ਰੱਖਣਾ ਤੇ ਤੁਸੀਂ ਵੀ ਆਪਣਾ ਕੰਮ ਉਸੇ ਤਰ੍ਹਾਂ ਕੰਟੀਨਿਊ ਰੱਖਣਾ, ਠੀਕ ਹੈ ਜੀ। ਚਲੋ ਹੁਣ ਆਪਾਂ ਮਿਲਾਂਗੇ, ਮੇਰਾ ਖਿਆਲ ਹੈ ਅਗਲੀ ਵੀਡੀਓ 'ਚ। ਹੁਣ ਦੇਖਦੀ ਹਾਂ ਜੇ ਇਹ ਵੀਡੀਓ ਛੋਟੀ ਰਹਿ ਗਈ ਤਾਂ ਫਿਰ ਆਪਾਂ ਇਹਦੇ ਵਿੱਚ ਹੀ ਕੰਟੀਨਿਊ ਕਰਾਂਗੇ। ਚਲੋ ਠੀਕ ਹੈ ਜੀ, ਖਾਣਾ ਖੁਣਾ ਖਾ ਲਈਏ ਤੇ ਫਿਰ ਆਪਾਂ ਚੱਲੀਏ ਤੇ ਅੱਠ ਵਜੇ ਆਪਾਂ ਨਿਕਲਣਾ ਹੈ। ਦੀਆਂ ਖੱਪੀਆਂ।
ਜਸਕਰਨ।
ਮੈਡਮ, ਤੁਸੀਂ ਵੀ ਨੰਬਰ ਦੇ ਦਿਓ।
ਅ
Nine eight one four nine.
ਤੁਸੀਂ ਕਿਹੜੇ, ਜਲੰਧਰ ਤੋਂ?
ਤੁਹਾਡੇ
ਲੁਧਿਆਣਾ।
ਮੈਂ ਤੁਹਾਨੂੰ ਭੇਜ ਦਿੰਨੀ ਆ।
ਚਲੋ, ਸਨੈਪ ਸਾਰੀਆਂ ਪਾਇਓ।
ਲੋ ਜੀ, ਇਹ ਹੈਗੀ ਸੰਦੀਪ, ਇਹ ਮੇਰੀ ਪਹਿਲਾਂ ਤੋਂ ਸਬਸਕ੍ਰਾਈਬਰ ਹੈ, lecturer English from from Ludhiana.
ਨਹੀਂ, ਬਟ ਮੈਂ ਹੁਣੇ Ludhiana Dhandari Khurd.
Okay, ਤੇ ਜਿਹੜੇ ਵੀ ਇਹਨਾਂ ਨੂੰ ਜਾਣਦੇ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਇਹ ਹੈਗੇ ਨੇ madam Babita, lecturer English from Moga, very good.
Moga.
ਇਹ ਤਾਂ ਇਹ ਗੁਆਂਢੀ ਨੇ ਸਾਰੇ ਆਪਣੇ।
ਇਹ ਤੁਹਾਡਾ ਸੈਪਰੇਟ ਨੰਬਰ ਤਾਂ ਮੈਂ ਕੋਈ ਨਹੀਂ।
ਇਹ ਹੈਗੇ ਨੇ Ritu ma'am, lecturer English from Amritsar, Gurdaspur.
Gurdaspur.
ਤੇ ma'am Premlata from Patiala.
Premlata from Patiala.
Oh my God, ਮੈਂ ਦੋ ਦਿਨਾਂ ਤੋਂ ਪਟਿਆਲੇ ਤੋਂ ਆ ਰਹੀ ਹਾਂ, ਥੋੜਾ ਮੈਨੂੰ ਕਿਉਂ ਨਹੀਂ ਪਤਾ ਲੱਗਿਆ?
ਦੱਸੋ।
ਤੇ ਤੁਸੀਂ Bahadurgarh ਤੋਂ?
Rama Khanna.
ਨਹੀਂ ਜੀ, ਮੈਂ local old police line Patiala.
Okay,
ਮੈਂ Rama Khanna, English lecturer, Government Senior Secondary Smart School, P A U, Ludhiana.
P A U Ludhiana, Premlata ma'am,
ਮੈਂ
Rama Khanna.
Rama Khanna. ਲਓ ਵੀ, ਜਿਹੜੇ ਵੀ
ਹਾਂਜੀ, ਪ੍ਰੇਮਲਤਾ ਇੱਧਰ ਨੇ।
nine five zero one nine zero
ਜਾਣਦੇ ਨੇ ਇਹਨਾਂ ਸਾਰੇ teachers ਨੂੰ, lecturers ਨੂੰ, ਉਹ ਜਰੂਰ comment ਕਰਕੇ ਭੈਣਾਂ ਦੱਸਿਓ। ਇਹਨਾਂ ਦੇ ਸਕੂਲ ਵਾਲੇ ਜਰੂਰ ਦੱਸਿਓ ਕਮ ਸੇ ਕਮ, ਠੀਕ ਹੈ?
seven eight
ਲਓ ਜੀ, ਆਪਾਂ ਹੈਗੇ ਆ ਫਰੀਦਕੋਟ ਤੋਂ। ਬਾਕੀ ਮੇਰੀਆਂ ਭੈਣਾਂ ਸਾਰੀਆਂ ਨੂੰ ਪਤਾ, ਜਿਹੜੀਆਂ ਇਹ ਨਵੀਆਂ ਭੈਣਾਂ ਜੁੜੀਆਂ ਨੇ ਮੇਰੇ ਨਾਲ, ਇਹਨਾਂ ਨੂੰ ਦੱਸ ਦਿੰਦੇ ਆ ਕਿ ਮੇਰੀ ਜੌਬ ਹੈਗੀ ਹੈ ਜਿਹੜੀ ਉਹ doctor Chanda Singh Marwah Government Girls Senior Secondary School, Kotkapura.
Patiala,
Okay ਜੀ,
ਠੀਕ ਹੈ ਜੀ।
ਪਟਿਆਲਾ।
ਪਟਿਆਲਾ।
ਤੇ ਰੈਜ਼ੀਡੈਂਸ ਆਪਣਾ ਹੈਗਾ ਜੀ ਫਰੀਦਕੋਟ।
ਓਕੇ ਜੀ।
ਠੀਕ ਹੈ। ਤੇ ਜਦੋਂ ਵੀ ਫਰੀਦਕੋਟ ਵੱਲ ਆਏ, ਬਾਬਾ ਫਰੀਦ ਦੀ ਨਗਰੀ ਹੈ, ਮੱਥਾ ਟੇਕਣ ਆਏ ਤਾਂ ਤੁਸੀਂ ਜ਼ਰੂਰ ਹੋ ਕੇ ਜਾਣਾ ਸਾਡੇ ਕੋਲ।
ਠੀਕ ਹੈ, ਮੁਕਤਸਰ ਤੱਕ ਤਾਂ ਮੈਂ ਗਈ ਹੋਈ ਹਾਂ। ਮੁਕਤਸਰ ਮੇਰੀ ਬੇਟੀ ਸੀ ਮੇਰੀ।
ਗਏ ਹੋਏ ਹੋ? ਮੁਕਤਸਰ ਡਿਸਟ੍ਰਿਕਟ ਮੇਰੇ ਅ, ਪੇਕੇ ਨੇ, ਪੇਕਾ ਪਿੰਡ ਹੈ।
ਅੱਛਾ ਜੀ।
ਹੂੰ, ਬਠਿੰਡਾ ਮੁਕਤਸਰ ਰੋਡ ਤੇ ਆਨਲਾਈਨ।
ਤੁਹਾਡਾ ਉਹਦਾ WhatsApp number ਹੈ ਨਾ?
ਹਾਂਜੀ ਹਾਂਜੀ।
ਤੇ ਅੱਜ ਜੀ ਆਪਾਂ ਥੋੜਾ ਜਿਹਾ ਸਟਾਈਲ ਮਾਰਿਆ ਸੀਗਾ, ਅੱਜ ਆਪਾਂ ਥੋੜਾ ਜਿਹਾ ਸਟਾਈਲ ਮਾਰਿਆ ਸੀਗਾ ਆਪਾਂ।
ਸਟਾਈਲ ਆਪਣਾ ਹੀ ਮਾਰਨਾ, ਸਾਡਾ ਨਹੀਂ ਮਾਰਨਾ।
ਆਓ, ਆਪਾਂ ਅੱਜ ਥੋੜਾ ਜਿਹਾ ਹੇਅਰ ਸਟਾਈਲ ਬਣਾਇਆ ਸੀਗਾ ਤੇ ਮੈਂ ਕਿਹਾ ਚਲੋ ਚੰਡੀਗੜ੍ਹ ਜਾਣਾ ਹੈ ਨਾ, ਆਪਾਂ ਥੋੜਾ ਜਿਹਾ ਹੇਅਰ ਸਟਾਈਲ ਮਾਰ ਲੈਂਦੇ ਆ।
ਆਜੋ ਆਜੋ।
ਇਹ ਸਾਰੀਆਂ ਭੈਣਾਂ ਬੜੀਆਂ ਸਟਾਈਲਿਸ਼ ਹੈਗੀਆਂ ਨੇ ਤੇ ਮੈਂ ਮੈਂ ਥੋੜੀ ਜਿਹੀ ਦੇਸੀ ਜਿਹੀ ਲੱਗ ਰਹੀ ਸੀ ਇਹਨਾਂ 'ਚ, ਫਿਰ ਮੈਂ ਕਿਹਾ ਕਿਉਂ ਨਾ ਅੱਜ ਮੈਂ ਵੀ ਸਟਾਈਲ ਮਾਰ ਕੇ ਜਾਵਾਂ, ਹਨਾ।
ਹਾਂਜੀ ਹਾਂ।
ਨਹੀਂ, ਬਹੁਤ ਪਿਆਰੇ ਲੱਗ ਰਹੇ ਹੋ, ਪਿਆਰੇ ਲੱਗ ਰਹੇ ਹੋ।
Thank you, thank you.
ਮੇਰਾ
ਹਾਂ,
Thank you ਜੀ, thanks for the compliment. ਕੀ ਲਗਾਉਂਦੇ ਹੋ, ਸਾਨੂੰ ਵੀ ਕੁਛ ਵੀ ਨਹੀਂ ਲਗਾਉਂਦੀ ਮੈਂ।
ਤੁਹਾਡਾ ਤਾਂ ਪਹਿਲਾਂ ਹੀ, ਤੁਹਾਡਾ ਤਾਂ ਆਪਣਾ ਹੀ ਬਹੁਤ ਜ਼ਿਆਦਾ ਗਲੋਇੰਗ ਹੈ, ਬਹੁਤ ਜ਼ਿਆਦਾ।
ਕੁਛ ਨਹੀਂ ਲਗਾਉਂਦੀ ਮੈਂ। ਨਹੀਂ, ਇਹ ਵੀ ਕੁਝ ਖਾਸ ਨਹੀਂ ਹੈ।
ਪ੍ਰੋਬਲਮ ਸਾਡੀ ਪਤਾ ਕੀ ਹੈ? ਸਾਨੂੰ ਆਪਣਾ ਫੇਸ ਦਿਖਦਾ ਨਹੀਂ, ਦੂਜੇ ਦਾ ਦਿਖਦਾ ਹੈ। ਲਓ ਜੀ, ਦੋ ਦਿਨ ਦਾ ਟੂਰ ਕਰ ਲਿਆ ਆਪਾਂ ਚੰਡੀਗੜ੍ਹ ਦਾ ਤੇ ਅੱਜ ਆਪਾਂ ਹੁਣ ਚੱਲੇ ਆਂ ਵਾਪਸੀ ਹੋ ਗਈ ਆਪਣੀ। ਅੱਜ ਪਟਿਆਲੇ ਸੀ ਆਪਾਂ ਰਾਤ, ਦੋ ਦਿਨ ਆਪਾਂ ਪਟਿਆਲੇ ਹੀ ਆਉਂਦੇ ਰਹੇ ਆਂ ਵਾਪਸ ਤੇ ਹੁਣ ਹੋ ਗਈ ਆਪਣੀ ਵਾਪਸੀ। ਤੇ ਸਵੇਰ ਦੇ ਵੱਜੇ ਆ ਹਜੇ ਪੌਣੇ ਸੱਤ, ਦਿਨ ਜਿਹਾ ਹਜੇ ਚੜ੍ਹਦਾ ਜਿਹਾ ਹੀ ਹੈ ਤੇ ਆਪਾਂ ਵਾਪਸੀ ਕਰ ਲਈ ਆਪਣੇ ਘਰ ਨੂੰ। ਤੇ ਬਸ ਹੁਣ ਪਹੁੰਚ ਜਾਂਗੇ ਆਪਾਂ, ਮੈਨੂੰ ਲੱਗਦਾ ਸਾਢੇ ਨੌ ਪੌਣੇ ਦਸ ਪਹੁੰਚ ਜਾਂਗੇ। ਸੰਦੀਪ ਨੂੰ ਕਰਤਾ ਫੋਨ ਵੀ ਤੂੰ ਆ ਜਾ, ਆ ਜੂਗੀ ਬਸ ਉਹ ਵੀ ਉਸ ਟਾਈਮ ਜਿਹਨੂੰ। ਤੇ ਸਦਿਆਂ ਅਸੀਂ ਤਾਂ ਚੱਲੇ ਕਿਉਂਕਿ ਫਿਰ ਨਾ ਦੁੱਧ ਵਗੈਰਾ, ਜਿਵੇਂ ਦੁੱਧ ਵਾਲਾ ਆ ਕੇ ਮੁੜ ਜਾਂਦਾ, ਤੇ ਫਿਰ ਸੰਦੀਪ ਦਾ ਵੀ ਟਾਈਮ ਲੰਘ ਜਾਣਾ ਸੀ, ਫਿਰ ਨਾ ਸਾਰਾ ਕੰਮ ਅਪਸੈਟ ਹੋ ਜਾਣਾ ਸੀ। ਤਾਂ ਫਿਰ ਅਸੀਂ ਸੋਚਿਆ ਉੱਠਣ ਸਾਰ ਚਾਹ ਪੀ ਕੇ ਤੇ ਅਸੀਂ ਭੱਜਣ ਦੀ ਕੀਤੀ ਵੀ ਜਾ ਕੇ ਹੁਣ ਆਪਦਾ ਨਹਾਵਾਂਗੇ ਤੇ ਰੋਟੀ ਪਾਣੀ ਖਾਵਾਂਗੇ, ਹਨਾ। ਨਾਲੇ ਉਹ ਆਪਦਾ ਕੰਮ ਲੱਗ ਜਾਣਗੇ, ਬਲਕਰਨ ਚਲੀ ਜਾਊਗੀ ਡਿਊਟੀ ਤੇ, ਨਾਲੇ ਅਸੀਂ ਆਪਦਾ ਜਾ ਕੇ ਕੋਈ ਕੰਮ ਕਰ ਲਾਂਗੇ। ਬੜੇ ਦਿਨ ਹੋ ਗਏ ਹਨਾ ਘਰ ਛੱਡੇ ਨੂੰ, ਅੱਜ ਚੌਥਾ ਦਿਨ ਹੋ ਗਿਆ ਸੀਗਾ। ਤੇ ਚਲੋ ਠੀਕ ਹੈ ਜੀ, ਹੁਣ ਮਿਲਾਂਗੇ ਤੁਹਾਨੂੰ। ਤੁਹਾਨੂੰ ਵਲੌਗ ਵੀ ਨਹੀਂ ਦਿੱਤਾ, ਇੰਨੇ ਦਿਨ ਹੋ ਗਏ ਕੋਈ। ਬਾਹਰ ਜਾ ਕੇ ਫਿਰ ਥੋੜਾ ਬਿਜ਼ੀ ਹੋ ਜਾਈਦਾ, ਰਾਤ ਨੂੰ ਆਉਂਦੀ ਸੀ ਵਾਪਸ ਮੈਂ ਸਵੇਰ ਦੀ ਨਿਕਲੀ ਹੋਈ ਚੰਡੀਗੜ੍ਹੋਂ ਵੀ ਸੱਤ ਸੱਤ ਅੱਠ ਅੱਠ ਵੱਜ ਜਾਂਦੇ ਸੀ ਸਾਨੂੰ। ਸੋ ਹੁਣ ਆਪਾਂ ਵਲੌਗ ਦੇਵਾਂਗੇ ਤੁਹਾਨੂੰ ਜਾ ਕੇ ਘਰੇ।